ਨਾ ਨਾ ਅੱਪਾ ਤਾਂ ਐਵੇਂ ਹੀ ਰੌਲਾ ਪਾਈ ਜਾਂਦੇ ਮਨਰੰਜਨ ਕਾਲੀਆ ਸਾਹਿਬ ਦੇ ਘਰ ਬੰਬ ਥੋੜਾ ਫਟਿਆ ਇਹ ਤਾਂ ਗੱਡੀ ਦਾ ਟਾਇਰ ਫਟਿਆ ਕਿਉਂ ਡੀਜੀਪੀ ਸਾਹਿਬ ਇਹੀ ਕਹਿੰਦੀ ਹੈ ਨਾ ਪੰਜਾਬ ਪੁਲਿਸ ਪਰ ਕਮਾਲ ਦੀ ਗੱਲ ਹੈ ਕਿ ਸਫਾਈ ਟੀਮਾਂ ਤਾਂ ਪੰਜਾਬ ਪੁਲਿਸ ਨੇ ਐਸੀਆਂ ਲਿਆਂਦੀਆਂ ਨੇ ਜਿਵੇਂ ਠਾਣਿਆਂ 'ਚ ਗ੍ਰੇਨੇਡ ਹੁੰਦਾ ਬਾਅਦ 'ਚ ਸਾਫ ਸਫਾਈ ਕਰਕੇ ਕਹਿੰਦੇ ਉਹ ਤਾਂ ਕੁਝ ਨਹੀਂ ਹੋਇਆ ਇਹ ਤਾਂ ਮਨਰੰਜਨ ਕਾਲੀਆ ਸਾਹਿਬ ਘਰ 'ਚ ਮੌਜੂਦ ਸੀ ਉਹਨਾਂ ਦਾ ਪਰਿਵਾਰ ਮੌਜੂਦ ਸੀ ਜੇ ਕਿਤੇ ਬਾਹਰ ਅੰਦਰ ਗਏ ਹੁੰਦੇ ਉਹਨਾਂ ਦੇ ਆਂਦਿਆਂ ਨੂੰ ਐਸੀ ਸਫਾਈ ਕਰਨੀ ਸੀ ਉਹਨਾਂ ਨੂੰ ਇਹ ਨਹੀਂ ਪਤਾ ਲੱਗਣਾ ਸੀ ਕਿ ਭਾਈ ਘਰ ਦੇ ਵਿੱਚ ਗਰਨੇਡ ਅਮਲਾ ਹੋ ਗਿਆ ਮੈਂ ਡੀਜੀਪੀ ਸਾਹਿਬ ਤੁਨਵੇਂ ਕਰ ਪੁੱਛਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਬਿਮਾਰੀ ਹੈ ਇਹ ਗੈਂਗਰੀਨ ਵਾਂਗੂ ਫੈਲ ਰਹੀ ਹੈ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਉੱਤੇ ਪੱਟੀਆਂ ਰੱਖ ਰਹੀ ਐ ਕਿ ਪਤਾ ਨਾ ਲੱਗ ਜੇ ਪਰ ਪੱਟੀਆਂ ਰੱਖਣ ਦੇ ਨਾਲ ਕੀ ਅੰਦਰਲੇ ਜਿਹੜੇ ਹਾਲਾਤ ਨੇ ਉਹ ਠੀਕ ਹੋ ਜਾਣਗੇ ਵਿਰੋਧੀ ਧਿਰ ਦੇ ਨੇਤਾਵਾਂ ਨੂੰ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਅਟੈਕ ਕੀਤਾ ਜਾ ਰਿਹਾ ਹੈ ਪਹਿਲਾ ਪੰਜਾਬ ਸਰਕਾਰ ਦੇ ਥਾਣਿਆਂ ਦੇ ਉੱਤੇ ਹਮਲਾ ਹੋਇਆ ਥਾਣਿਆਂ ਦੀ ਆਪਾਂ ਕੰਦਾ ਉੱਚੀਆਂ ਚਕਾਲੀਆਂ ਨੈੱਟ ਲਾਣ ਲੱਗੇ ਕਿ ਹੁਣ ਪੰਜਾਬ ਤੇ ਲੋਕ ਕੰਦਾ ਉੱਚੀਆਂ ਚਕਾ ਕੇ ਘਰਾਂ ਤੇ ਨੈੱਟ ਪਾ ਲੈਣ ਇਹ ਹਾਲਾਤ ਬਣਾਤੇ ਪੰਜਾਬ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦਰਬਾਰ ਸਾਹਿਬ ਦੇ ਵਿੱਚ ਹਮਲਾ ਹੋਇਆ ਔਰ ਜਿਹਨੇ ਗੋਲੀ ਚਲਾਈ ਉਹਨੂੰ ਕਿਸ ਤਰੀਕੇ ਪੰਜਾਬ ਪੁਲਿਸ ਨੇ ਬਚਾਇਆ ਇਹ ਸਾਰਿਆਂ ਨੇ ਦੇਖਿਆ ਮਤਲਬ ਕੱਲਾ ਬਚਾਇਆ ਨਹੀਂ ਪਹਿਲਾਂ ਲਿਆਂਦਾ ਉੱਥੇ ਤੁਹਾਡਾ ਐਸਪੀ ਨੂੰ ਰੈਕੀ ਕਰਾ ਰਿਆ ਫਿਰ ਹਮਲਾ ਕਰਕੇ ਉਹਦਾ ਚਲਾਨ ਜਿਸ ਤਰੀਕੇ ਪੇਸ਼ ਕੀਤਾ ਗਿਆ ਕਮਾਲ ਹੀ ਕਰਤੀ ਐਸਾ ਚਲਾਨ ਪੰਜਾਬ ਦੀ ਹਿਸਟਰੀ ਚ ਨਹੀਂ ਕਿਸੇ ਨੇ ਦੇਖਿਆ ਹੋ। ਫਿਰ ਇੱਕ ਆਮ ਆਦਮੀ ਪਾਰਟੀ ਦੇ ਸਿਆਸੀ ਹਕਾਮਾਂ ਨੂੰ ਖੁਸ਼ ਕਰਨ ਦੇ ਲਈ ਵਿਕਰਮ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਘਟਾਤੀ। ਫਿਰ ਪੰਜਾਬ ਸਰਕਾਰ ਦਾ ਇੱਕ ਸੀਨੀਅਰ ਅਧਿਕਾਰੀ ਮੈਨੂੰ ਸਿੱਧੀ ਜਾਨੋਂ ਮਾਰਨ ਦੀ ਧਮਕੀ ਦਿੰਦਾ ਤੇ ਉਸ ਧਮਕੀ ਦੇ ਵਿੱਚ ਜਤਿੰਦਰ ਪੰਗੂ ਇਹ ਕਬੂਲ ਕਰਦਾ ਕਿ ਹੁਣ ਤੱਕ 50 ਬੰਦੇ ਮਾਰ ਚੁੱਕੇ ਐ ਤੇ ਅੱਜ ਤੱਕ ਪੰਜਾਬ ਪੁਲਿਸ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਤੇ ਨਾਲੇ ਮੈਨੂੰ ਸੱਚ ਯਾਦ ਆ ਗਿਆ। ਉਸ ਜਿਹੜੀ ਆਡੀਓ ਚ ਤੇਜਿੰਦਰ ਪੰਘੂ ਕਹਿੰਦਾ ਉਹ ਗ੍ਰਨੇਡ ਵੀ ਚਲਾ ਲੈਂਦਾ ਆਪਾਂ ਕੋਈ ਜਾਂਚ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਗ੍ਰਨੇਡ ਹਮਲੇ ਹੋ ਰਹੇ ਨੇ ਇਹ ਕੌਣ ਕਰ ਰਹੇ ਆਪਾਂ ਇਹਨਾਂ ਵੀ ਪੰਜਾਬ ਪੁਲਿਸ ਨੂੰ ਮੈਂ ਬੇਨਤੀ ਕਰਦਾ ਕਿ ਆਪਾਂ ਰਾਜਨੀਤੀ ਦੇ ਵਿੱਚ ਨਾ उलਝੀਏ ਪੰਜਾਬ ਇੱਕ ਬਾਰਡਰ ਸਟੇਟ ਹੈ ਪੰਜਾਬੀਆਂ ਨੇ ਬਹੁਤ ਵੱਡੀ ਇੱਕ ਕੀਮਤ ਚੁਕਾਈ ਹੈ ਔਰ ਇਹ ਅਮਨ ਸ਼ਾਂਤੀ ਬਹਾਲ ਕਰਨ ਦੇ ਲਈ ਮਸਾਂ ਔਰੇ ਦੇ ਬਾਗਾਂ ਚ ਕੋਇਲਾ ਕਾਣ ਲੱਗੀਆਂ ਨੇ ਮਸਾਂ ਔਰੇ ਹਥਿਆਰਾਂ ਦੇ ਖੜਾਕ ਬੰਦ ਹੋ ਗਏ ਔਰ ਜਿਸ ਕਾਲੇ ਖੂਹ ਚ ਜਿਸ ਕਾਲੇ ਹਨੇਰੇ ਚ ਪੰਜਾਬ ਦੁਬਾਰਾ ਤੱਕਿਆ ਜਾ ਰਿਹਾ ਜੇ ਇੱਕ ਵਾਰ ਚਲਾ ਗਿਆ ਹੁਣ ਉਸ ਮੌਤ ਦੇ ਮੂੰਹ ਚੋਂ ਪੰਜਾਬ ਨੇ ਬਾਹਰ ਨਹੀਂ ਨਿਕਲਣਾ ਔਰ ਇਹਦੇ ਵਿੱਚ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਕੀ ਕੱਲੀ ਆਪਾਂ ਦਿੱਲੀ ਨੂੰ ਹੀ ਖੁਸ਼ਾਮਦ ਕਰਨਾ ਕਦੇ ਕੇਜਰੀਵਾਲ ਕਦੇ ਸੁਸੋਧਿਆ ਕਦੇ ਫਲਾਣਾ ਕੁਮਾਰ ਉਹਨਾਂ ਦੇ ਮਗਰ ਘੁੰਮ ਘੁੰਮ ਕੇ ਪੰਜਾਬ ਜਿਹਦਾ ਕਿ ਮੇਨ ਫੋਕਸ ਲਾ ਐਂਡ ਆਰਡਰ ਤੇ ਹੋਣਾ ਚਾਹੀਦਾ ਪੰਜਾਬ ਜਿਹੜਾ ਕਿ ਉਹਰੇ ਤਰੱਕੀ ਤੇ ਖੁਸ਼ਹਾਲੀ ਹੋਣੀ ਚਾਹੀਦੀ ਆਪਾਂ ਤਾਂ ਬਰਬਾਦੀ ਵੱਲ ਲੱਗੇ ਇਹ ਗੱਲਾਂ ਦੀ ਜ਼ਿੰਮੇਵਾਰੀ ਲੈ ਕੇ ਨੈਤਿਕਤਾ ਦੇ ਆਧਾਰ ਤੇ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਉਹ ਦਾ ਛੱਡ ਦੋ ਕਿਉਂਕਿ ਪੰਜਾਬ ਨਹੀਂ ਅਫੋਰਡ ਕਰ ਸਕਦਾ ਇਹ ਚੀਜ਼ਾਂ ਬਹੁਤ ਮੁਸ਼ਕਿਲ ਦੇ ਨਾਲ ਆਪਾਂ ਬਚੀਆਂ ਇਹ ਚੀਜ਼ਾਂ ਤੋਂ ਤੇ ਹੁਣ ਥੋੜੀ ਨਲਾਕੀ ਥੋੜੀ ਨਕਾਮੀ ਕਰਕੇ ਦੁਬਾਰਾ ਉਸੇ ਦੌਰ ਚ ਪੰਜਾਬ ਤੱਕ ਗਿਆ ਜਾਂਦਾ ਇਸ ਗੱਲ ਦੀ ਜਵਾਬ ਦੇ ਅੱਜ ਪੰਜਾਬੀਆਂ ਨੂੰ ਸਾਹਮਣੇ ਆ ਕੇ ਅੱਜ ਬਹੁਤ ਹੀ ਗੰਭੀਰ ਪੰਜਾਬ ਦੇ ਹਾਲਾਤ ਨੇ ਜਦੋਂ ਕੱਲ 1 ਵਜੇ ਦੇ ਕਰੀਬ ਠੀਕ ਆ ਅੱਗੇ ਆਪਾਂ ਰੋਜ਼ ਸੁਣਦੇ ਸੀ ਵੀ ਪੁਲਿਸ ਸਟੇਸ਼ਨ ਦੇ ਬਾਹਰ ਪੁਲਿਸ ਚੌਂਕੀ ਦੇ ਬਾਹਰ ਕਿਸੇ ਪੁਲਿਸ ਵਾਲੇ ਦੇ ਗੱਡੀ ਚ ਕਿਤੇ ਹੋਰ ਗਰਨੇਡ ਫਟੇ ਕਦੇ ਗਰਨੇਡ ਦੀ ਗੱਲ ਜਿਹੜੀ ਆ ਉਹ ਪੰਜਾਬ ਚ ਨਹੀਂ ਆਈ ਸੀ ਉਹਨ ਗ੍ਰਨੇਡ ਐ ਹੋ ਗਿਆ ਜਿਵੇਂ ਹੈਮਲਿਸ ਦੁਕਾਨ ਟੌਇਜ਼ ਦੀ ਦੁਕਾਨ ਹੁੰਦੀ ਆ ਖੇਡਾਂ ਦੇ ਖਡਾਉਣੇ ਆਈ ਦੁਕਾਨ ਹੁੰਦੀ ਆ ਉਮੇ ਪੰਜਾਬ ਚ ਗ੍ਰਨੇਡ ਫਿਰ ਰਹੇ ਆ ਦੂਜੀ ਗੱਲ ਇਹ ਮਨਰੰਜਨ ਕਾਲੀਆ ਜੀ ਸਾਡੇ ਸਤਕਾਰਯੋਗ ਕੱਲੇ ਬੀਜੇਪੀ ਦੇ ਨਹੀਂ ਸਾਰੇ ਪੰਜਾਬ ਦੇ ਜਿਹੜੇ ਸਭ ਤੋਂ ਸੀਨੀਅਰ ਲੀਡਰ ਨੇ ਅੱਜ ਉਹਨਾਂ ਚੋਂ ਇੱਕ ਮਨਰੰਜਨ ਕਾਲੀਆ ਜੀ ਆ ਤੇ ਇਹ ਮਨੰਜਨ ਕਾਲੀਆ ਜੀ ਉਸ ਸਮੇਂ ਦੀ ਜਦੋਂ ਦੁਪਹਿਲਾ ਕਾਲਾ ਦੌਰ ਪੰਜਾਬ 'ਚ ਸੀ ਜਦੋਂ ਰੋਜ਼ ਗੋਲੀਆਂ ਬੰਬ ਫਟਦੇ ਸੀ ਚਲਦੇ ਸੀ ਉੱਚੋਂ ਨਿੰਗ ਕੇ ਅਮਨ ਸ਼ਾਂਤੀ ਕਰਕੇ ਪੰਜਾਬ 'ਚ ਇਹ ਲੋਕ ਉਹਨਾਂ ਬਿਰਲਿਆਂ 'ਚੋਂ ਪਰ ਅੱਜ ਜਦੋਂ ਉਹ ਚੰਡੀਗੜ੍ਹੋਂ ਆਏ ਚੰਡੀਗੜ੍ਹੋਂ ਆ ਕੇ ਉਹ ਰਾਤ ਨੂੰ ਤਕਰੀਬਨ 10:30 ਉਹਨਾਂ ਨੇ ਆਰਾਮ ਕੀਤਾ ਸ਼ੁਰੂ ਤੇ ਬਾਹਰੋਂ ਐਡੀ ਵੱਡੀ ਆਵਾਜ਼ ਆਈ ਉਹਨਾਂ ਨੇ ਸੋਚਿਆ ਕਿਤੇ ਕੋਈ ਟਰਾਂਸਫਾਰਮਰ ਜਿਹੜਾ ਬਾਹਰ ਆ ਕਿਤੇ ਉਹ ਫਟ ਗਿਆ ਵੀ ਪੁਲਿਸ ਕਿਉਂ ਪੁਲਿਸ ਥਾਣਾ ਦਾ ਨਾਲ ਆ ਬਿਲਕੁਲ ਇਹ ਕਿਵੇਂ ਹੋ ਸਕਦਾ ਪਰ ਜਦੋਂ ਬਾਹਰੋਂ ਇੱਕਦਮ ਉਹਨਾਂ ਦੇ ਡਰਾਈਵਰ ਨੇ ਆ ਕੇ ਇਹ ਦੱਸਿਆ ਵੀ ਜੀ ਇਹ ਤਾਂ ਬੰਬ ਫਟ ਗਿਆ ਬਾਹਰ ਉਹਨਾਂ ਨੇ ਰੰਜਨ ਕਾਲਿਆ ਜੀ ਦਾ ਕੱਲਾ ਬੰਬ ਜਿਹੜਾ ਏ ਉਹ ਬਾਹਰ ਗੱਡੀ ਸਾਰੀ ਭੰਨੀ ਉਹਨਾਂ ਦਾ ਮੋਟਰਸਾਈਕਲ ਭੰਨਿਆ ਸਾਰੇ ਸ਼ੀਸ਼ੇ ਆ ਜਿਹੜੇ ਉਹ ਡਰਾਇੰਗ ਰੂਮ ਦੇ ਭੰਨੇ ਅੰਦਰ ਆ ਕੇ ਤਕਰੀਬਨ 50 ਫੁੱਟ ਤੋਂ ਦੂਰ ਐਡਾ ਵੱਡਾ ਇੰਪੈਕਟ ਬਲਾਸਟ ਦਾ ਸੀ ਵੀ ਉਹਨਾਂ ਦੀ ਜਿਹੜੀ ਆਪਣੀ ਰਸੋਈ ਜਾਂ ਕਿਚਨ ਉਹਦੇ ਵਿੱਚ ਉਤਲੇ ਸ਼ੀਸ਼ੇ ਟੁੱਟ ਗਏ ਤੇ ਦੂਜੀ ਫਲੋਰ ਉਤਰੀ ਫਲੋਰ ਦੇ ਉਹਨਾਂ ਦੇ ਕਮਰਿਆਂ ਦੇ ਜਿਹੜੇ ਸ਼ੀਸ਼ੇ ਟੁੱਟੇ ਮਨੰਜਨ ਕਾਲਿਆ ਜੀ ਨੇ ਟੈਲੀਫੋਨ ਕੀਤਾ ਤੇ ਟੈਲੀਫੋਨ ਕਰਨ ਤੋਂ ਬਾਅਦ ਜਿਹੜਾ ਇਹ ਉਥੇ ਟੈਲੀਫੋਨ ਕਰਨ ਤੋਂ ਬਾਅਦ ਕਾਲੀਆ ਸਾਹਿਬ ਦੇ ਕੋਈ ਪੁਲਿਸ ਵਾਲਾ ਪਹੁੰਚਿਆ ਨਹੀਂ ਇਹ ਉਹ ਲੋਕ ਜਿਹੜੇ ਸਭ ਤੋਂ ਸੀਨੀਅਰ ਲੋਕਾਂ ਦੇ ਵਿੱਚੋਂ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਉਹ ਨੇ ਜਿਨ੍ਹਾਂ ਨੇ ਪਹਿਲਾਂ ਪੰਜਾਬ ਚਮਨ ਸ਼ਾਂਤੀ ਲਿਆਂਦੀ ਅੱਜ ਜਾਣ ਬੁਝ ਕੇ ਐਵੇਂ ਨਹੀਂ ਇਹ ਕੋਈ ਗੱਲ ਕਰੇ ਨਾ ਕਰੇ ਪਰ ਜਿਹੜੇ ਇਹ ਲੋਕ ਅਮਨ ਸ਼ਾਂਤੀ ਲਿਆਉਣ ਵਾਲੇ ਸੀ ਅੱਜ ਟਾਰਗੇਟ ਕਰਕੇ ਦੁਸ਼ਮਣ ਨੇ ਸਪੈਸ਼ਲੀ ਸਭ ਤੋਂ ਸੀਨੀਅਰ ਲੀਡਰ ਤੇ ਖਾਸ ਤੌਰ ਤੇ ਬੀਜੇਪੀ ਦੇ ਸਭ ਤੋਂ ਸੀਨੀਅਰ ਤੇ ਹਿੰਦੂ ਲੀਡਰ ਉਹ ਬਹੁਤ ਵੱਡੀ ਸੋਚੀ ਸਮਝੀ ਸ਼ਾਲਾ ਇੱਕ ਯਾਰ ਤੁਸੀਂ ਐਡਾ ਵੱਡਾ ਲੀਡਰ ਹੋਵੇ ਤੇ ਉਹਦੇ ਘਰ ਤੇ ਤਾਂ ਘਰ ਤੇ ਹਮਲਾ ਹੋਇਆ ਕਿਤੇ ਬਾਹਰ ਹੋਣ ਤਾਂ ਗੱਲ ਘਰ ਦੇ ਵਿੱਚ ਗਰਨੇਡ ਸੱਟ ਕੇ ਗਏ ਨੇ ਉਹ ਵੀ ਪੰਜਾਬ 'ਚ ਇਹ ਕਦੇ ਗੱਲਾਂ ਸੁਣਦੇ ਸੀ ਕਿਤੇ ਨੈਕਸਟ ਸਲਾਈਟ ਏਰੀਆ 'ਚ ਕਦੇ ਸੁਣਦੇ ਸੀ ਸ਼੍ਰੀਨਗਰ ਦੇ ਵਿੱਚ ਅੱਜ ਪੰਜਾਬ 'ਚ ਇਹ ਗੱਲਾਂ ਹੋ ਗਈਆਂ ਮੈਂ ਤਾਂ ਕਹਿੰਦਾ ਤਕੜੇ ਆ ਜਿਹੜੇ ਉਸੇ ਵਕਤ ਬਾਹਰ ਜਾ ਕੇ ਨਰਿੰਦਰ ਕਾਲੀਆ ਜੀ ਨੇ মিডিਆ ਦੇ ਮੂਰੇ ਵੀ ਗੱਲ ਕੀਤੀ ਲੋਕਾਂ ਨਾਲ ਵੀ ਗੱਲ ਕੀਤੀ ਵੀ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਮੈਂ ਡਟ ਕੇ ਆਪਣੇ ਪੰਜਾਬ ਲਈ ਆਪਣੇ ਦੇਸ਼ ਲਈ ਖੜਾ ਐ ਤੇ ਪਰ ਜਦੋਂ ਪੁਲਿਸ ਆਉਂਦੀ ਆ ਜਦੋਂ ਕਿ ਪੁਲਿਸ ਇਹਨਾਂ ਦੇ ਡਰਾਈਵਰ ਤੇ ਨਾਲ ਜਾ ਕੇ ਸਟੇਸ਼ਨ ਟੈਲੀਫੋਨ ਨਹੀਂ ਕੀਤਾ ਜਾ ਕੇ ਗਏ ਆ ਤਾਂ ਫਿਰ ਇੱਕ ਅੱਦੇ ਚੋ ਚਾਰ ਬੰਦੇ ਆਏ ਆ ਉਹ ਵੀ ਕਹਿੰਦੇ ਜੀ ਇਹ ਮਾਮੂਲੀ ਕੋਈ ਹੋਣਾ ਬਲਾਸਟ ਆ ਕੇ ਦੇਖਿਆ ਤੁਸੀਂ ਕਿਵੇਂ ਟੋਹਾ ਪਿਆ ਹੋਇਆ ਕਿਸ ਤਰੀਕੇ ਨਾਲ ਚੱਕਣਾ ਚੂਰ ਉਹਨੇ ਜਿਹੜੀਆਂ ਆ ਉਹ ਦਰਵਾਜ਼ੇ ਕੰਦਾ ਬਿਲਡਿੰਗਾਂ ਕੀਤੀਆਂ ਏ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਇਹ ਕੋਈ ਬੁਰਾ ਸਮਝੇ ਕੋਈ ਚੰਗਾ ਸਮਝੇ ਇਹ ਸਰਕਾਰ ਜਿਹੜੀ ਆ ਭਗਵੰਤ ਮਾਨ ਸਾਹਿਬ ਦੀ ਸਰਕਾਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਸ ਸਰਕਾਰ ਚ ਤੁਸੀਂ ਵੀ ਲਗਾਤਾਰ ਕੈਬਨਿਟ ਮੰਤਰੀ ਰਹੇ 10 10 ਸਾਲ ਉਦੋਂ ਵੀ ਪਹਿਲਾਂ ਕਦੇ ਐ ਹੁੰਦਾ ਸੀ ਵੀ ਕੋਈ ਅਫਸਰ ਜਿਵੇਂ ਬੱਚਿਆਂ ਵਾਂਗੂ ਨਹੀਂ ਨਾਰਾਜ਼ ਹੋ ਜਾਂਦੇ ਅੱਜ ਮੈਂ ਤੁਹਾਨੂੰ ਸੀਨੀਅਰ ਅਫਸਰ ਤੋਂ ਸ਼ੁਰੂ ਹੋ ਕੇ ਸੁਣਾਉਣਾ ਕੇ ਕੇ ਯਾਦਵ ਨੇ ਪ੍ਰਿੰਸੀਪਲ ਸੈਕਟਰੀ ਲੈਵਲ ਦੇ ਬਦਲੇ ਚੱਕੇ ਮਾਰੇ ਲਾਦੋ ਪੋਸਟਿੰਗ ਇਹ ਕੋਈ ਇਹ ਸਰਕਾਰ ਦੀ ਮਰਜ਼ੀ ਹੈ ਵੀ ਇੱਕ ਪੋਸਟ ਤੋਂ ਦੂਜੀ ਪੋਸਟ ਤੇ ਲਾਉਣਾ ਪਰ ਇਹ ਕੀ ਕਰਦੇ ਆ ਉਹਨਾਂ ਨੂੰ ਲਾਇਆ ਅੱਜ ਤੱਕ ਉਹਨਾਂ ਨੂੰ ਕੋਈ ਪੋਸਟ ਨਹੀਂ ਦਿੱਤੀ ਹਵਾ 'ਚ ਤੁਸੀਂ ਆਈਐਸ ਆਈਪੀਐਸ ਅਫਸਰ ਦੱਸੋ ਦੱਸਿਓ ਉਹਨਾਂ ਦਾ ਉਹਨਾਂ ਦਾ ਵਿਸ਼ਵਾਸ ਕਿਵੇਂ ਬਣੂਗਾ ਇੱਕੋ ਇੱਕ ਉਦੋਂ ਬਾਅਦ ਮੈਂ ਤੁਹਾਨੂੰ ਦੱਸਦਾ ਇੱਕੋ ਇੱਕ ਸਰਦਾਰ ਪਾਗਲਾ ਪ੍ਰਿੰਸੀਪਲ ਸੈਕਟਰੀ ਸੀਨੀਅਰ ਜਿਹੜਾ ਹੈ ਅਫਸਰ ਆਈਐਸ ਉਹ ਗੁਰਕੀਰਤ ਕਿਰਪਾਲ ਨੇ ਜਿਨ੍ਹਾਂ ਕੋਲ ਹੋਮ ਸੈਕਟਰੀ ਦਾ ਵਿਭਾਗ ਸੀ ਅੱਜ ਤੱਕ ਉਹ ਲਾਤੇ ਅੱਜ ਤੱਕ ਉਹ ਹਵਾ 'ਚ ਨੇ ਜਿਹੜਾ ਇੱਕੋ ਇੱਕ ਆਈਐਸ ਅਫਸਰ ਸਰਦਾਰ ਪਾਗਲਾ ਸੀ ਅੱਜ ਉਹ ਲਾ ਕੇ ਹਵਾ 'ਚ ਨੇ ਉਹਨਾਂ ਨੂੰ ਕੋਈ ਪੋਸਟਿੰਗ ਨਹੀਂ ਦਿੱਤੀ। ਉਦੋਂ ਬਾਅਦ ਤੁਸੀਂ ਲਾ ਲਓ। ਡੀਸੀ ਲੁਧਿਆਣੇ ਦੇ ਬਦਲੇ ਨਹੀਂ ਨਹੀਂ। ਜੋਹਰਬਾਦ ਅੱਜ ਤੱਕ ਪਤਾ ਹੀ ਨਹੀਂ ਵੀ ਕਿੱਥੇ ਨੇ ਹਵਾ 'ਚ ਨੇ। ਸੀਪੀ ਲੁਧਿਆਣਾ ਬਦਲੇ ਕੁਲਦੀਪ ਅੱਜ ਤੱਕ ਉਹਨਾਂ ਨੂੰ ਕੋਈ ਪੋਸਟਿੰਗ ਨਹੀਂ ਦਿੱਤੀ ਉਹ ਹਵਾ 'ਚ। ਤੁਸੀਂ ਅੰਦਾਜ਼ਾ ਲਾਓ ਕਿੰਨੇ ਏਜੀ ਬਦਲ ਗਏ। ਤੇ 5-7 ਇੰਟੈਲੀਜੈਂਸ ਜਿਵੇਂ ਕਿ ਆ ਵੀ ਖੁਫੀਆ ਵਿਭਾਗ ਇੰਟੈਲੀਜੈਂਸ ਨੂੰ ਸਭ ਚੀਜ਼ਾਂ ਪਤਾ ਹੁੰਦੀ ਐ ਕੋਈ ਅਫਸਰ ਟਿਕਣ ਤਾਂ ਦੇਣ ਅਜੇ ਕੱਲ ਰਾਤ ਇਹਨਾਂ ਨੇ ਆਪਣਾ ਏ ਡੀ ਜੀ ਪਿੰਟੈਲੀਜੈਂਸ ਬਦਲ ਕੇ ਜਿਹੜਾ ਨਾਮ ਆ ਲਾਇਆ ਕੌਣ ਰੱਖੂਗਾ ਖਬਰ ਇੱਥੇ ਇਸ ਕਰਕੇ ਬਿਲਕੁਲ ਪੰਜਾਬ ਜਿਹੜਾ ਏ ਉਹ ਜਲ ਰਿਹਾ ਏ ਉਹ ਪੰਜਾਬ ਐ ਇਸ ਵੇਲੇ ਬੜ ਰਿਹਾ ਏ ਉਹ ਝੂਠੀਆਂ ਜਿਹੜੇ ਬਾਹਰੋਂ ਦਿੱਲੀੋਂ ਆ ਕੇ ਜਿਨ੍ਹਾਂ ਨੂੰ ਸਮਝ ਹੀ ਹੈ ਨਹੀਂ ਤੁਸੀਂ ਕੱਲ ਦੇਖਿਆ ਹਾਲਾਤ ਜਿਹੜਾ ਪੰਜਾਬ ਦਾ ਚੁਣਿਆ ਹੋਇਆ ਮੁੱਖ ਮੰਤਰੀ ਆ ਉਹ ਕੱਲ ਬੱਚਿਆਂ ਵਾਂਗੂ ਬੱਚਿਆਂ ਵਾਂਗੂ ਨਾਲ ਬੈਠਾ ਤੇ ਐ ਲੱਗ ਰਿਹਾ ਹੈਡਮਾਸਟਰ ਜਿਹੜਾ ਉੱਥੋਂ ਫੇਲ ਹੋ ਕੇ ਆਏ ਨੇ ਸੁਸੋਧਿਆ ਜੀ ਉਹ ਆ ਕੇ ਉਹਨੂੰ ਹੈਡਮਾਸਟਰ ਬਣੇ ਬੈਠੇ ਐ ਡੰਡੀ ਘੁਮਾਰੇ ਆ ਸਟਿਕ ਘੁਮਾਰੇ ਆ ਤੇ ਨਾਲ ਹੋਰ ਸੁਣ ਲਓ ਉੱਥੇ ਦਾ ਇਲੈਕਟਿਡ ਮੈਂਬਰ ਪਾਰਲੀਮੈਂਟ ਹਾਲ ਦੇਖੋ ਕੀ ਆ ਉਹ ਕੰਗ ਸਾਹਿਬ ਜਿਹੜੇ ਅਨੰਦਪੁਰ ਸਾਹਿਬ ਦੇ ਇਲੈਕਟਿਡ ਮੈਂਬਰ ਪਾਰਲੀਮੈਂਟ ਨੇ ਨੌ ਹਲਕਿਆਂ ਦੇ ਨੀ ਪੱਥਰ ਦੇਖ ਲਿਓ ਕੰਗਸਾਹਬ ਕਿਤੇ ਵੀ ਉਹਨਾਂ ਦਾ ਨਾਮ ਆ ਜਿਹੜਾ ਉਹ ਨਹੀਂ ਲਿਖਿਆ ਜਦੋਂ ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਸੀ ਇਸ ਕਰਕੇ ਬਿਲਕੁਲ ਕੋਈ ਧਿਆਨ ਨਹੀਂ ਕਿਸੇ ਪਾਸੇ ਸਿਰਫ ਪੰਜਾਬ ਨੂੰ ਲੁੱਟਣ ਲਈ ਉਹ ਆ ਗਏ ਨੇ ਇਹ ਹਾਲਾਤ ਕਦੇ ਸ਼ਿਪਸੈਨ ਵਾਲਾ ਤੇ ਆ ਗਏ ਉਹਨਾਂ ਨੂੰ ਇਹ ਬਣਾਤਾ ਸ਼ਿਪਸੈਨ ਵਾਲਿਆਂ ਨੂੰ ਵੀ ਨਹੀਂ ਜੀ ਨਹੀਂ ਇਹ ਤਾਂ ਸਕਿਉਰਿਟੀ ਲੈਂਡ ਨੂੰ ਕਰਦੇ ਆ ਇਸ ਕਰਕੇ ਆ ਉਹਨਾਂ ਦੇ ਬੰਬ ਇਸ ਕਰਕੇ ਇਸ ਹਵਾ 'ਚ ਰੋਲ ਦਿੰਨੇ ਜੋ ਕਿਸੇ ਪੁਲਿਸ ਸਟੇਸ਼ਨ 'ਚ ਫੜ ਲਾ ਉਹਨੂੰ ਝੂਠ ਬੋਲ ਦਿੰਦੇ ਹੋ ਵੀ ਨਹੀਂ ਨਹੀਂ ਜੀ ਤਾਂ ਕੋਈ ਬੈਟਰੀ ਫਟ ਗਈ ਇਹ ਤਾਂ ਜੀ ਪਾਣੀ ਦਾ ਰੇਡੀਏਟਰ ਫਟ ਗਿਆ ਇਸ ਕਰਕੇ ਜਾਗੋ ਇਹ ਪੰਜਾਬ ਨੂੰ ਦੁਬਾਰਾ ਅੱਗ 'ਚ ਨਾ ਲੈ ਕੇ ਜਾਓ ਅੱਜ ਤਾਂ ਮਤਲਬ ਬਿਲਕੁਲ ਸਰਕਾਰ ਅਰਸ਼ ਤੇ ਫਰਸ਼ ਤੇ ਆ ਕੇ ਵੱਜੀ ਹੈ ਜਦੋਂ ਕਾਲੀਆ ਸਾਹਿਬ ਦੇ ਘਰੇ ਅੱਜ ਜਿਹੜਾ ਗਰਨੇਡ ਦਾ ਹਮਲਾ ਇਹ ਤਾਂ ਸਾਡੇ ਘਰਾਂ 'ਚ ਆ ਬੜੇ ਰਹਿ ਕੀ ਗੱਲ ਗਈ ਤੇ ਜਿਹੜੀਆਂ ਸਕਿਉਰਿਟੀਆਂ ਕਿਨੋਂ ਦਿੱਤੀਆਂ ਜਾਂਦੀਆਂ ਨੇ ਉਹ ਵਿਪਾਸਨਾ ਕਰਨ ਆਉਂਦੇ ਆ ਜਿਹੜੇ ਉਹਨਾਂ ਨੂੰ ਕਾਹਦਾ ਖਤਰਾ ਜੀ ਦਿੱਲੀ ਵਾਲੇ ਜਿਹੜੇ ਸਾਰੇ ਨੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਹੋਈਆਂ ਉਹਨਾਂ ਨੂੰ ਬੁਲੇਟ ਪ੍ਰੂਫ ਗੱਡੀਆਂ ਦਿੱਤੀਆਂ ਹੋਈਆਂ ਤੇ ਜਿਨ੍ਹਾਂ ਨੂੰ ਲੋੜ ਆ ਸਿਕਿਉਰਿਟੀ ਦੀਆਂ ਉਹਨਾਂ ਨੂੰ ਇੱਕ ਇੱਕ ਬੰਦਾ ਨਹੀਂ ਦਿੱਤਾ ਹੋਇਆ ਉਹਨਾਂ ਤੋਂ ਤੁਸੀਂ ਵਾਪਸ ਲੈਣੇ ਹੋ ਸਾਨੂੰ ਨਹੀਂ ਲੋੜ ਸਿਕਿਉਰਿਟੀ ਦੀ ਪਰ ਤੁਸੀਂ ਹਰ ਨੂੰ ਸੁਰੱਖਿਅਤ ਰੱਖੋ ਉਹ ਜ਼ਿੰਮੇਵਾਰੀ ਕਿਹਦੀ ਆ ਹੋਮ ਮਹਿਕਮਾ ਕਿਹਦੇ ਕੋਲ ਆ ਪੰਜਾਬ ਦੇ ਮੁੱਖ ਮੰਤਰੀ ਕੋਲ ਹੋਮ ਮਹਿਕਮਾ ਐ ਉਹ ਉਹਨਾਂ ਦੀ ਜਵਾਬਦੇਹੀ ਬਣਦੀ ਆ ਹਰ ਜਗ੍ਹਾ ਹਰ ਜਗ੍ਹਾ ਕਦੇ ਪੁਲਿਸ ਵਾਲਾ ਚਿੱਟੇ ਨਾ ਫੜਿਆ ਜਾਂਦਾ ਜੀ ਕਦੇ ਕੋਈ ਪੁਲਿਸ ਵਾਲੇ ਸੈਕਸ ਸਕੈਂਡਲ 'ਚ ਫੜੇ ਜਾਂਦੇ ਆ ਜੀ ਇਹਨਾਂ ਦਾ ਹਾਲ ਕੀ ਆ ਮੈਂ ਨਹੀਂ ਮੈਂ ਕਿਸੇ ਅਫਸਰ ਦੀ ਪੱਖਪਾਤ ਮੈਂ ਉਹਦੇ ਹੱਕ 'ਚ ਨਹੀਂ ਗਾ ਪਰ ਤੁਸੀਂ ਇਹ ਦੱਸੋ ਜਿਹੜੇ ਅਫਸਰ ਪੋਸਟਿੰਗਾਂ ਹੀ ਨਹੀਂ ਦਿੱਤੀਆਂ ਜਾਂਦੀਆਂ ਉਹਨਾਂ ਨੂੰ ਦੁਬਾਰਾ ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਕਿੱਥੇ ਲੱਗਣਾ ਏ ਕੌਣ ਇਹਨਾਂ ਦੇ ਲਈ ਕੰਮ ਕਰੂਗਾ ਇਸ ਕਰਕੇ ਬਹੁਤ ਬੁਰਾ ਹਾਲ ਆ ਸਾਡੇ ਹੋਮ ਮਿਨਿਸਟਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਜਿਨ੍ਹਾਂ ਨੇ ਆਪ ਮਨੰਜਨ ਕਾਲੀਆ ਜੀ ਨਾਲ ਉਹਨਾਂ ਨੇ ਗੱਲ ਕੀਤੀ ਉਹਨਾਂ ਨੇ ਫਿਕਰ ਜ਼ਾਹਿਰ ਕੀਤਾ ਏ ਇੱਕ ਹੋਮ ਮਿਨਿਸਟਰ ਗ੍ਰਹਿ ਮੰਤਰੀ ਦੇਸ਼ ਦੇ ਨੂੰ ਉਹਨਾਂ ਨੂੰ ਤਾਂ ਉਹਨਾਂ ਨੇ ਤਾਂ ਟੈਲੀਫੋਨ ਕਰ ਲਿਆ ਉਥੇ ਲਿਆ ਅੱਜ ਤੱਕ ਹੁਣ ਤੱਕ ਨਾ ਕੋਈ ਸਟੇਟ ਦਾ ਜਿਹੜਾ ਕੋਈ ਮੰਤਰੀ ਨਾ ਕੋਈ ਮੁੱਖ ਮੰਤਰੀ ਉਹਦੀ ਤਾਂ ਬਹੁਤ ਦੂਰ ਦੀ ਗੱਲ ਹੈ ਬੀਜੇਪੀ ਹੋਣ ਤੋਂ ਨਾਤੇ ਪਹਿਲਾਂ ਬੀਜੇਪੀ ਦੇ ਲੀਡਰ ਹੋਣ ਤੋਂ ਨਾਤੇ ਪਹਿਲਾਂ ਇੱਕ ਪੰਜਾਬ ਦੇ ਨਾਗਰਿਕਤਾ ਹੈ ਤੁਹਾਡੀ ਤੁਹਾਡਾ ਫਰਜ਼ ਬਣਦਾ ਕਿ ਨਹੀਂ ਇਹਨਾਂ ਨੂੰ ਪੁੱਛਣਾ ਇੱਥੇੋਂ ਪਤਾ ਲੱਗਦਾ ਏ ਬਈ ਇਹ ਕੀ ਜਿਹੜਾ ਇਹ ਇਹਨਾਂ ਨਾਲ ਅਸੀਂ ਹਰ ਸਾਡਾ ਅੱਜ ਮੈਂ ਤੁਹਾਨੂੰ ਐਲਾਨ ਕਰਦਾ ਇਸ ਜਗ੍ਹਾ ਤੇ ਪਾਰਟੀ 3 ਵਜੇ ਤੋਂ ਲੈ ਕੇ ਹਰ ਮੰਡਲ ਦੇ ਵਿੱਚ ਹਰ ਮੰਡਲ ਦੇ ਵਿੱਚ ਇਹ ਸਰਕਾਰ ਦਾ ਪੁਤਲਾ ਹੂਕੇਗੀ ਪੰਜਾਬ ਦੇ ਵਿੱਚ ਹਰ ਵਿਰੋਧ ਕਰੇਗੀ ਹਰ ਮੰਡਲ ਤੇ ਪੰਜਾਬ ਦੇ ਵਿੱਚ ਤੇ ਜਲੰਧਰ ਚ ਵੀ ਅਸੀਂ ਭਾਰੀ ਬੜਾ ਵੱਡਾ ਜਿਹੜਾ ਇਹ ਉਹ ਵਿਰੋਧ ਕਰਾਂਗੇ ਕਿਉਂਕਿ ਇਹ ਜੇ ਨਹੀਂ ਕਰਾਂਗੇ ਇਹ ਤਾਂ ਇਸੇ ਤਰੀਕੇ ਨਾਲ ਪੰਜਾਬੀਆਂ ਦਾ ਖੂਨ ਨਾ ਜਿਹੜਾ ਉਹ ਡੋਲੀ ਜਾਣਗੇ ਇਹਨਾਂ ਨੂੰ ਤਾਂ ਲੁੱਟਣ ਤੋਂ ਸਵਾਏ ਜਾਂ ਇਹਨਾਂ ਨੂੰ ਆਪਣੀਆਂ ਮਨਮਰਜ਼ੀਆਂ ਕਰਨ ਤੋਂ ਕੋਈ ਸਵਾਏ ਹਾਲ ਹੀ ਨਹੀਂ ਇਸ ਕਰਕੇ ਅਸੀਂ ਉਹ ਪਰਿਵਾਰਾਂ ਸ਼ਹੀਦ ਪਰਿਵਾਰਾਂ ਦੇ ਪਰਿਵਾਰਾਂ ਆ ਅਸੀਂ ਪੰਜਾਬ ਦੇ ਵਿੱਚ ਕੋਈ ਜਿਹੜਾ ਉਹ ਲਹੂ ਨਹੀਂ ਡੁੱਲਣ ਦੇਵਾਂਗੇ ਕਿਸੇ ਵੀ ਪੰਜਾਬੀ ਦੇ ਉੱਤੇ ਕੋਈ ਗੋਲੀ ਕੋਈ ਬੰਬ ਕੋਈ ਇਹ ਜੀ ਗੱਲ ਆ ਜਿਹੜੀ ਉਹ ਕਿਸੇ ਵੱਲ ਜਿਹੜਾ ਮਾੜੀ ਅੱਖ ਨਾ ਦੇਖੂਗਾ ਉਹ ਦੁਸ਼ਮਣਾਂ ਦੀ ਅਸੀਂ ਮਾੜੀ ਅੱਖ ਨੂੰ ਕੱਢ ਲਾਂਗੇ ਪਰ ਅਸੀਂ ਪੰਜਾਬ ਦੇ ਵੱਲ ਸਾਡੇ ਪਰਮਾਰਾਂ ਨੇ ਖੂਨ ਡੋਲੇ ਆ ਅਸੀਂ ਕਿਵੇਂ ਬਰਦਾਸ਼ਤ ਕਰ ਲਾਂਗੇ ਇਹ ਇਹ ਭੰਡ ਇਹ ਭਗਵੰਤ ਮਾਨ ਨਰਗੇ ਇਹ ਜਿਹੜੇ ਲੋਕਾਂ ਨੇ ਚੁਣੇ ਸੀ ਇਹਨਾਂ ਤੋਂ ਬਰਬਾਦ ਹੋਣ ਦੇ ਦਵਾਂਗੇ ਅਸੀਂ ਪੰਜਾਬ ਜਿਨ੍ਹਾਂ ਨੂੰ ਸਿਰਫ ਕਮੀਡੀਅਨ ਤਮਾਸ਼ਾ ਕਰਨ ਤੋਂ ਸਿਵਾ ਇਹ ਝੂਠ ਬਿਲਣ ਤੋਂ ਕੋਈ ਕੰਮ ਨਹੀਂ ਆਂਗਾ ਇਸ ਕਰਕੇ ਢੋਕ ਬਜਾ ਕੇ ਜਿੰਨਾ ਚਿਰ ਅਸੀਂ ਬੈਠੇ ਆਂ ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਨਾ ਫਿਕਰ ਕਰਨ ਦੀ ਲੋੜ ਨਹੀਂ ਇਹਦਾ ਹਿਸਾਬ ਜਿਹੜਾ ਹੈ ਅਸੀਂ ਜ਼ਰੂਰ ਕਰਾਂਗੇ ਹੁਣ ਵੀ ਲਗਾਤਾਰ ਰਾਜਨਾਥ ਜੀ ਹੋਰਾਂ ਦੇ ਨੱਡਾ ਸਾਹਿਬ ਦੇ ਸਾਰਿਆਂ ਦੇ ਟੈਲੀਫੋਨ ਜਿਹੜੇ ਬਾਰ-ਬਾਰ ਆ ਰਹੇ ਨੇ ਤੇ ਅਸੀਂ ਪ੍ਰੈਸ ਕਾਨਫਰੰਸ ਵੀ ਥੋੜੇ ਚਿਰ ਬਾਅਦ ਕਰਾਂਗੇ ਤੇ ਵੱਡਾ ਵਿਰੋਧ ਵੀ ਹੈ ਜਿਹੜਾ ਉਹ ਦਰਜ ਕਰਾਂਗੇ ਕੁਝ ਦਿਨ ਪਹਿਲਾਂ ਵੀ ਸਰ ਇੱਕ ਮੰਡਲ ਹੋਰ ਨਾਲ ਮਿਲਣ ਵਿੱਚ ਮੀਟ ਕੀਤਾ ਤੇ ਗੱਲ ਆਖੀ ਹੈ ਕਿ ਅਜੇ ਇਹ ਮੁਸਲ ਹਮਲੇ ਡਰਗ ਮਾਫੀਆ ਤੇ ਗੈਂਗਸਟਰਾਂ ਦੇ ਖਿਲਾਫ ਮਿੱਤ ਦਿਨ ਹੋਵੇਗੀ ਸਖਤ ਕਾਰਵਾਈ ਦੀ ਘਬਰਾਹਟ ਦੀ ਨਿਸ਼ਾਨੀ ਹੈ ਸਹਿਮਤ ਹੋ ਇਸ ਚੀਜ਼ ਨਾਲ ਦੇਖੋ ਜੀ ਮੈਂ ਅਮਨ अरोड़ा ਜੀ ਦਾ ਉਹਨਾਂ ਦੇ ਪ੍ਰਧਾਨ ਨੇ ਉਹਨਾਂ ਕੋਲ ਮੈਂ ਕਿਵੇਂ ਹੋਰ ਨੇ ਉਹ ਇਸ ਬਾਰੇ ਕੀ ਜਾਣਦੇ ਨੇ ਮੈਂ ਸਮਝਦਾ ਵੀ ਉਹ ਉਹ ਪ੍ਰਧਾਨ ਨੇ ਪਰ ਉਹਨਾਂ ਨੂੰ ਕੀ ਪਤਾ ਹੈ ਕੀ ਆ ਪਰ ਜਿਹੜਾ ਗਰਨੇਡ ਇੱਕ ਨਸ਼ਾ ਵੇਚਣ ਵਾਲਾ ਚਿੱਟਾ ਵੇਚਣ ਵਾਲਾ ਉਹਨਾਂ ਕੋਲ ਗਰਨੇਡ ਕਿੱਥੋਂ ਆਗੇ ਤੁਸੀਂ ਇਹ ਸੋਚ ਸਕਦੇ ਹੋ ਵੀ ਇੱਕ ਨਸ਼ਾ ਵੇਚਣ ਵਾਲੇ ਕੋਲ ਗਰਨੇਡ ਹੋਣਗੇ ਇਹ ਤਾਂ ਬਹੁਤ ਵੱਡਾ ਜਿਹੜਾ ਹੈ ਇਹ ਨੈਕਸਸ ਆ ਬੜਾ ਵੱਡਾ ਅਟੈਂਪਟ ਹੈ ਗਰਨੇਡ ਹੋਣਾ ਕਿਸੇ ਕੋਲ ਆ ਕੋਈ ਮਾਮੂਲੀ ਗੱਲ ਝੋਲਿਆਂ ਚ ਗਰਨੇਡ ਲਈ ਫਿਰਦੇ ਹੋਰੇ ਇਸ ਕਰਕੇ ਪਤਾ ਨਹੀਂ ਕਿੰਨਾ ਕੁ ਛੁਰੇ ਆ ਗਿਆ ਮੈਂ ਤੁਹਾਨੂੰ ਇੱਕ ਹੋਰ ਸੀਰੀਅਸ ਗੱਲ ਕਰਨੀ ਚਾਹੁੰਦਾ ਗੜੀ ਗੰਭੀਰ ਮੈਂ ਇਹ ਚਾਰਜ ਲਾਉਣਾ ਚਾਹੁੰਦਾ ਹਾਂ ਮੈਂ ਪਹਿਲਾਂ ਵੀ ਕਿਹਾ ਸੀ ਬਈ ਇਹ ਦੋ ਗੁੱਟਾਂ ਚ ਪੰਜਾਬ ਪੁਲਿਸ ਵੰਡੀ ਹੋਈ ਆ ਤੁਸੀਂ ਦੇਖਿਆ ਹੋਣਾ ਕਈਆਂ ਦੀਆਂ ਵੀਡੀਓ ਤੇ ਕਈਆਂ ਦੀਆਂ ਜਿਹੜੀਆਂ ਵੌਇਸ ਉਡੇ ਸਾਰੇ ਕੈਮਰੇ ਆ ਤੇ ਘੁੰਮ ਰਹੇ ਆ ਕੀ ਕੀ ਉਹ ਕਿਸੇ ਨਾ ਦਲਾਲੀ ਕਰ ਰਿਹਾ ਕੀ ਕਹਿ ਰਿਹਾ ਉਹਦੇ ਬਾਰੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਹ ਹਜੇ ਸਪਸ਼ਟ ਨਹੀਂ ਹੋਇਆ ਪਰ ਉਰੇ ਦੋ ਗਰੁੱਪ ਕੰਮ ਕਰ ਰਹੇ ਆ ਅੱਧੀ ਪੀੜ ਅੱਧੀ ਪੁਲਿਸ ਆ ਜਿਹੜੀ ਉਹ ਦਿੱਲੀ ਵਾਲਿਆਂ ਦੀ ਕੋਈ ਇੱਥੇ ਜਿਹੜਾ ਉਹਨਾਂ ਦਾ ਇੱਥੇ ਕੋਈ ਦਿੱਲੀ ਦਾ ਦਲਾਲ ਲਾਇਆ ਹੋਇਆ ਇੱਥੇ ਜਿਹੜਾ ਦਿੱਲੀ ਵਾਲਿਆਂ ਨੇ ਕੇਜਰੀਵਾਲ ਉਹਨਾਂ ਨੇ ਭੇਜਿਆ ਅੱਧਾ ਆ ਦੇਖੋ ਹੁਣੀ ਡਿਫੈਂਸ ਮਿਨਿਸਟਰ ਸਾਹਿਬ ਦਾ ਫੋਨ ਆ ਉਹਨਾਂ ਨੂੰ ਚਿੰਤਾ ਹੈ ਉਹ ਫਿਕਰਮੰਦ ਹੋਏ ਪਿਆ ਸਾਰਾ ਦੇਸ਼ ਲੱਗਿਆ ਇਹਦੇ ਨਾਲ ਦੇਸ਼ ਦਹਿਲ ਗਿਆ ਅੱਜ ਜਿਹੜਾ ਇਹ ਮਨੰਜਨ ਕਾਲੀਆ ਤੇ ਮੈਂ ਜਿਹੜੀ ਗੱਲ ਚਾਰਜਸ ਲਾ ਰਿਹਾ ਹਾਂ